ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਜਿਹੜੀ ਵਿਜ਼ਿਟ ਆ ਗਈ ਆਪਣੇ ਆਪ ਦੇ ਫਾਰਮ ਤੋਂ, ਤੁਹਾਡੇ ਲਈ ਟੌਪ ਬਰੀਡ ਦੀ ਜਰਸੀ ਫੋਰ ਸੇਲ ਲਈ ਲੈ ਕੇ ਆਏ ਆ। ਫਾਰਮ ਦੇ ਵਿੱਚੋਂ ਆਪਾਂ ਪਰਚੇਜ ਕੀਤੀ ਆ, ਫੁੱਲ ਹਾਈਟ ਵਜਨ ਵਜੂਦ ਦੇ ਵਿੱਚ ਆ। ਤੇ ਜੇ ਗੱਲ ਕਰੀਏ ਇਹਦੀ ਉਮਰ ਦੀ, ਉਮਰ ਇਹਦੀ ਬਈ ਤੇਰਾਂ ਤੋਂ ਚੌਦਾਂ ਮੰਥ ਦੀ ਹੈਗੀ ਆ, ਮੂੰਹ ਤੋਂ ਖੀਰੀ ਆ ਹਜੇ ਬਿਲਕੁਲ। ਫੇਸ ਬਿਊਟੀ ਚੈੱਕ ਕਰੋ, ਫੁੱਲ ਹਾਈਟ, ਫੇਸ ਬਹੁਤ ਚੰਗਾ, ਬੋਦੀ ਬਾਦੀ ਚੈੱਕ ਕਰ ਸਕਦੇ ਆ। ਬਾਕੀ ਪਿੱਠਾ ਪੁੱਠਾ ਚੈੱਕ ਕਰ ਸਕਦੇ, ਬਹੁਤ ਸੋਹਣਾ ਪਿੱਛੇ ਤੋਂ ਚੌੜਾ ਪਿੱਠਾ ਹੈਗਾ। ਝੋਲੀ ਝੋਲੀ ਚੈੱਕ ਕਰੋ, ਚਾਰ ਹੀ ਥਣ ਆ, ਕੋਈ ਪੰਜ ਵੀ ਫੋਟ ਛਾਂਗ ਨਹੀਂ ਹੈਗੀ। ਆ ਦੇਖ ਸਕਦੇ ਆ ਲੇਵਾ। ਤੇ ਜੇ ਗੱਲ ਕਰੀਏ ਸੀਮਨ ਕਾਰਡ ਦੀ ਬਾਈ ਜੀ, ਖੁਦ ਹੈਗੀ ਇਹ ਬਾਈ ਜੀ ਵਰਲਡ ਵਾਈਡ ਦਾ ਵਾਈਟ ਹਾਊਸ ਸੀਮਨ ਸੀਗਾ, ਖੁਦ ਉਹਦੀ ਆ। ਤੇ ਏ ਆਈ ਇਹਦੀ ਪਰਸੋਂ ਉਹਨਾਂ ਨੇ ਕਰਵਾਤੀ ਆ, ਕਾਵਾਂ ਗਾਜੀ ਦਾ ਸੀਮਨ ਇਹਦੇ ਲੱਗਿਆ ਹੋਇਆ। ਅੱਜ ਦੂਜਾ ਦਿਨ ਹੋ ਗਿਆ ਸੀਮਨ ਲੱਗੇ ਨੂੰ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰਿਓ। ਪ੍ਰਾਈਜ਼ ਇਹਦਾ ਬਹੁਤ ਜਾਇਜ਼ ਹੋਊਗਾ। ਤੇ ਜੇ ਮਾਂ ਦੇ ਮਿਲਕ ਕਪੈਸਿਟੀ ਦੀ ਗੱਲ ਕਰੀਏ, ਚੌਂਤੀ ਪੈਂਤੀ ਕਿਲੋ ਦੀ ਮਾਂ ਥੱਲੇ ਦੁੱਧ ਸੀਗਾ। ਬਾਕੀ ਦੱਸਣ ਦੀ ਲੋੜ ਨਹੀਂ ਤੁਹਾਨੂੰ, ਝੋਲੀ ਦੱਸਦੀ ਹੈ ਬੱਸੀ ਦੀ, ਕਿਉਂ ਝੋਲੀ ਜਿਹੜੇ ਹਿਸਾਬ ਨਾਲ ਇਹਦੀ ਉਮਰ ਆ ਜੇ ਕੁਛ ਵੀ ਨਹੀਂ, ਝੋਲੀ ਬਹੁਤ ਸੋਹਣਾ ਦੁੱਧ ਦਊਗੀ ਬੱਸੀ, ਵਾਜਬ ਰੇਟ ਉੱਤੇ ਸੇਲ ਆ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਬੱਸੀ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਮੋਬਾਈਲ ਨੰਬਰ ਮੇਰਾ ਹੈਗਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਸਾਰੇ ਮੇਰੇ ਵੀਰਾਂ ਭੈਣਾਂ ਭਰਾਵਾਂ ਦਾ ਵੀਡੀਓ ਅੰਤ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਨਵੀਂ ਵੀਡੀਓ ਨਾਲ। Thank you very much.